ਜਿਹੜਾ ਡਿਪਾਰਟਮੈਂਟ ਹੈ ਜੀ, ਕੰਟੇਨਰ ਐਂਡ ਵੇਅਰਹਾਊਸਿੰਗ ਕਾਰਪੋਰੇਸ਼ਨ, ਜਿਹਨੂੰ ਪੂਰਾ ਨਾਮ ਜਿਹੜਾ ਹੈ ਪੰਜਾਬ ਸਟੇਟ ਕੰਟੇਨਰ ਵੇਅਰਹਾਊਸਿੰਗ ਕਾਰਪੋਰੇਸ਼ਨ ਦਾ ਨਾਮ ਦਿੱਤਾ ਜਾਂਦਾ ਹੈ ਔਰ ਸ਼ਾਰਟ 'ਚ ਉਹਨੂੰ ਕੌਨਵੇਅਰ ਜਿਹੜਾ ਹੈ ਉਹ ਕਿਹਾ ਜਾਂਦਾ ਹੈ। ਇਹ ਤਕਰੀਬਨ ਪਿਛਲੇ 20 ਕੁ ਸਾਲ ਤੋਂ ਜਿਹੜਾ ਪੰਜਾਬ ਦੇ ਵਿੱਚ ਸਥਾਪਿਤ ਹੈ ਔਰ ਇਹ ਡਿਪਾਰਟਮੈਂਟ ਜਿਹੜਾ ਇੱਕ ਏਜੰਸੀ ਦੇ ਤੌਰ 'ਤੇ ਰਜਿਸਟਰਡ ਕੀਤਾ ਗਿਆ ਸੀ ਅਤੇ ਇਹਦੇ ਤੋਂ ਅੱਗੇ ਜਿਹੜਾ ਸੀ ਪੋਰਟ ਬੰਬੇ ਹੈ, ਸੀ ਪੋਰਟ ਬੰਬੇ ਦੇ ਉੱਪਰ ਜਿਹੜੇ ਸ਼ਿਪ ਰਾਹੀਂ ਜਿਹੜੇ ਕੰਟੇਨਰ ਆਉਂਦੇ ਨੇ, ਇੰਪੋਰਟ ਐਕਸਪੋਰਟ ਹੁੰਦਾ ਹੈ, ਤਾਂ ਉਹ ਕੰਟੇਨਰ ਉਤਾਰ ਕੇ ਜਿਹੜਾ ਕੱਚਾ ਮਾਲ ਹੁੰਦਾ ਹੈ ਡਰਾਈ, ਉਹ ਸਾਡੇ ਯਾਰਡ ਦੇ ਅੰਦਰ ਰੱਖਿਆ ਜਾਂਦਾ। ਉੱਥੇ ਸਾਡੇ ਕੋਲ 32.5 ਏਕੜ ਜ਼ਮੀਨ ਦੇ ਵਿੱਚ ਸਾਡੇ ਯਾਰਡ ਬਣੇ ਹੋਏ ਨੇ, ਜਿਹੜਾ ਕਮਰਸ਼ੀਅਲ ਕੰਮ ਸਾਰਾ ਹੈਗਾ। ਔਰ ਇਸੇ ਤਰ੍ਹਾਂ ਇੱਕ 150 ਏਕੜ ਜ਼ਮੀਨ ਦੇ ਵਿੱਚ ਕਿਲ੍ਹਾ ਰਾਏਪੁਰ, ਜਿਹੜਾ ਲੁਧਿਆਣਾ ਦੇ ਕੋਲ ਡੇਹਲੋਂ ਦੇ ਨਜ਼ਦੀਕ ਤੁਸੀਂ ਡਰਾਈ ਪੋਰਟ ਦੇਖਦੇ ਹੋ, ਉਹ 150 ਕਿੱਲੇ ਦੇ ਵਿੱਚ ਉੱਥੇ ਯਾਰਡ ਬਣੇ ਹੋਏ ਨੇ। ਅਤੇ ਇਹਨਾਂ ਸਾਰਿਆਂ ਤੋਂ ਜਿਹੜੀ ਆਮਦਨ ਆਉਂਦੀ ਹੈ, ਜਿਹੜਾ ਕਿਰਾਇਆ ਆਉਂਦਾ ਹੈ, ਲੋਕ ਕੰਟੇਨਰ ਲਿਆਉਂਦੇ ਨੇ ਔਰ ਉੱਥੇ ਰੱਖਦੇ ਨੇ, ਉਹਨਾਂ ਦਾ per day, per week, per month ਜੋ ਵੀ ਉਹਦਾ ਪੀਰੀਅਡ ਮੁਤਾਬਕ ਉਹਦਾ ਰੈਂਟ ਜਿਹੜਾ ਪਹਿਲਾਂ ਫਿਕਸ ਕੀਤਾ ਹੁੰਦਾ, ਉਹ ਸਾਰਾ ਰੈਂਟ ਸਾਨੂੰ ਆਉਂਦਾ ਔਰ ਉਹ ਸਾਡੇ ਡਿਪਾਰਟਮੈਂਟ ਦੀ ਜਿਹੜੀ ਆਮਦਨ ਹੈ। ਔਰ ਇਹਦੇ ਵਿੱਚ ਬਹੁਤ ਵੱਡੇ ਜਿਹੜੇ ਸੁਧਾਰ ਜਿਹੜੇ ਹੋਏ ਨੇ, ਕਾਫੀ ਅਸੀਂ ਕੰਮਾਂ 'ਤੇ ਜਿਹੜਾ ਲੱਗੇ ਹੋਏ ਹਾਂ। ਔਰ ਜਦੋਂ ਦਾ ਮੈਂ ਜੁਆਇਨ ਕੀਤਾ ਇਹਦੇ ਵਿੱਚ, ਤਾਂ ਇਹ ਇੱਕ ਸਾਲ ਦੇ ਵਿੱਚ ਅਸੀਂ ਕਾਫੀ ਕੁਛ ਜਿਹੜਾ ਇੰਪਰੂਵਮੈਂਟ ਲਿਆਉਣ ਦਾ ਯਤਨ ਕਰ ਰਹੇ ਹਾਂ। ਕਾਫੀ ਸਾਰੀਆਂ ਜਿਹੜੀਆਂ ਉਣਤਾਈਆਂ ਸਨ, ਉਹ ਉਣਤਾਈਆਂ ਨੂੰ ਅਸੀਂ ਦੂਰ ਕਰ ਰਹੇ ਹਾਂ। ਖਾਸ ਕਰਕੇ ਬੰਬੇ ਵਿੱਚ ਯਾਰਡ ਸਨ ਜਿਹੜੇ, ਉਹਨਾਂ ਦੀ ਰਿਪੇਅਰ ਨਹੀਂ ਸੀ ਹੋਈ। ਅਸੀਂ ਉਹ ਰਿਪੇਅਰ ਵਾਸਤੇ ਜਿਹੜਾ ਹੈਗਾ 18 CR ਦਾ ਜਿਹੜਾ ਠੇਕਾ ਹੈ, ਕੰਟਰੈਕਟ, ਉਹ ਜਿਹੜਾ ਇੱਕ ਕੇਂਦਰ ਦੀ ਏਜੰਸੀ ਹੁੰਦੀ ਹੈ, ਜਿਵੇਂ PWD Punjab ਦਾ ਹੁੰਦਾ, ਉਵੇਂ CPW ਜਿਹੜਾ ਸੈਂਟਰ ਦਾ ਹੈ, ਉਹਦੇ ਰਾਹੀਂ ਅਸੀਂ ਸਰਵੇ ਕਰਾ ਕੇ ਅਤੇ ਇੱਕ ਅਸੀਂ ਕੰਟਰੈਕਟ ਜਿਹੜਾ ਅਸੀਂ ਦੇਣ ਜਾ ਰਹੇ ਹਾਂ ਅਤੇ ਉਹ ਰਿਪੇਅਰ ਜਿਹੜੀ ਹੈ ਉਹ ਹੋਵੇਗੀ ਅਤੇ ਸਾਡੇ ਯਾਰਡ ਜਿਹੜੇ ਨੇ ਵਧੀਆ ਮਾਡਰਨ ਟਾਈਪ ਦੇ ਜਿਹੜਾ ਬਣ ਜਾਣਗੇ। ਉਹਦੇ ਨਾਲ ਸਾਡੇ ਵਧੀਆ ਭਾਅ 'ਤੇ ਠੇਕਾ ਜਿਹੜਾ ਹੈ ਉਹ ਜਿਹੜਾ ਚੜ੍ਹੇਗਾ ਅਤੇ ਜਿਹੜਾ ਡਿਪਾਰਟਮੈਂਟ ਦੀ ਆਮਦਨ ਵਧੇਗੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਜਿਹੜੇ ਨੇ ਉਹ ਕੀਤੇ ਨੇ।
ਕੀ ਲੱਗਦਾ ਸਰ, ਆਮਦਨ ਵਧਾਉਣ ਦੇ ਸੋਰਸਿਸ, ਜਿਵੇਂ ਆਪਾਂ ਕਹੀਏ ਵੀ ਇੱਕ ਤੁਹਾਡੇ ਕੋਲ ਡਰਾਈ ਪੋਰਟ ਦੀ ਗੱਲ ਕੀਤੀ ਹੈ, ਹੋਰ ਡਰਾਈ ਪੋਰਟ ਬਣਨ, ਇਹਦੇ ਲਈ ਕੀ ਉਪਰਾਲੇ ਨੇ ਜੀ?
ਦੇਖੋ, ਜੇਕਰ ਡਿਪਾਰਟਮੈਂਟ ਦੀ ਨੀਤੀ ਹੋਵੇ, ਇਹਦੇ ਨਾਲ ਸਾਰੇ ਜੁੜੇ ਹੋਏ ਲੋਕ, ਚਾਹੇ ਅਸੀਂ ਚੇਅਰਮੈਨ ਆ, ਵਾਈਸ ਚੇਅਰਮੈਨ ਆ ਜਾਂ ਜਿਹੜੇ ਮੁਲਾਜ਼ਮ ਨੇ, ਸਾਰੇ ਇਕਜੁੱਟ ਹੋ ਕੇ ਜੇਕਰ ਅਸੀਂ ਵਧੀਆ ਢੰਗ ਨਾਲ ਕੰਮ ਕਰਦੇ ਹਾਂ, ਤਾਂ ਮੈਨੂੰ ਇਹ ਲੱਗਦਾ ਹੈ ਕਿ ਸ਼ੁਰੂ ਦੇ ਵਿੱਚ ਇਹ ਸਾਡਾ ਡਿਪਾਰਟਮੈਂਟ ਕੋਈ ਠੇਕੇ 'ਤੇ ਨਹੀਂ ਸੀ ਚੜ੍ਹਿਆ ਹੋਇਆ। ਉਦੋਂ ਸਾਰਾ ਹੀ ਅਸੀਂ ਖੁਦ ਹੈਂਡਲ ਕਰਦੇ ਸੀ ਅਤੇ ਉਸ ਆਮਦਨ ਨਾਲ ਹੀ ਅਸੀਂ 150 ਕਿੱਲਾ ਜ਼ਮੀਨ ਜਿਹੜਾ ਡਰਾਈ ਪੋਰਟ 'ਤੇ ਜਿਹੜਾ ਖਰੀਦ ਕੀਤਾ ਸੀ। ਅਤੇ ਜੇ ਉਦੋਂ ਅਸੀਂ 150 ਕਿੱਲਾ ਖਰੀਦ ਸਕਦੇ ਹਾਂ, ਤਾਂ ਮੈਨੂੰ ਲੱਗਦਾ ਜੇ ਅਸੀਂ ਖੁਦ ਕਰੀਏ ਤਾਂ ਇਹ ਕੰਮ ਜਿਹੜਾ ਹੈ ਅਸੀਂ ਉਹ ਕਿੰਨਾ ਵੀ ਕਰ ਸਕਦੇ ਹਾਂ। ਅਤੇ ਹੁਣ ਤੱਕ ਕਿੰਨੇ ਕੁ ਥਾਵਾਂ 'ਤੇ 150-150 ਏਕੜ ਜ਼ਮੀਨ ਖਰੀਦ ਚੁੱਕੇ ਹੁੰਦੇ। ਅਤੇ ਮੈਨੂੰ ਇਹ ਲੱਗਦਾ ਵੀ ਇਹਦੇ ਵਾਸਤੇ ਚੰਗੀ ਨੀਤੀ ਦੀ ਲੋੜ ਹੈ। ਜੇ ਅਸੀਂ ਅੱਛੀ ਨੀਤੀ ਨਾਲ ਜਿਹੜਾ ਕੰਮ ਕਰਾਂਗੇ ਤਾਂ ਕੁਦਰਤੀ ਤੌਰ 'ਤੇ ਜਿਹੜਾ ਇਹਦੇ ਵਿੱਚ ਸੁਧਾਰ ਹੋਵੇਗਾ।
ਮੁੱਖ ਮੰਤਰੀ ਪੰਜਾਬ ਅਤੇ ਕੇਂਦਰ ਦਾ ਕਿੰਨਾ ਕੁ ਹਿੱਸਾ ਹੁੰਦਾ ਇਹਦੇ ਵਿੱਚ ਜੀ? ਕਿਸ ਤਰ੍ਹਾਂ ਦਾ ਜੇ ਆਪਾਂ ਫੰਡਿੰਗ ਲੈਣ ਦੀ ਗੱਲ ਕਰੀਏ, ਖਰਚਾ ਕਰਨ ਦੀ, ਅਤੇ ਆਮਦਨ ਆਉਂਦੀ ਹੈ, ਉਹ ਕਿੰਨਾ ਪਰਸੈਂਟ ਹੁੰਦਾ ਜੀ?
ਇਹ ਸਾਨੂੰ ਕਿਸੇ ਦੀ ਵੀ ਫੰਡਿੰਗ ਦੀ ਲੋੜ ਨਹੀਂ ਹੈਗੀ। ਸਾਡਾ ਡਿਪਾਰਟਮੈਂਟ ਜਿਹੜਾ ਉਹ ਪਿਛਲੇ 4 ਕੁ ਸਾਲਾਂ ਦੇ ਵਿੱਚ ਜਿਹੜਾ ਉਹਦੇ ਵਿੱਚ ਕੰਮ ਹੋਇਆ, ਉਹ ਵਧੀਆ ਢੰਗ ਨਾਲ ਕੰਮ ਨਹੀਂ ਹੋ ਸਕਿਆ। 2020 ਤੋਂ ਬਾਅਦ ਇੱਕ ਜਿਹੜਾ ਕਿਸੇ ਕੋਲ ਕੰਟਰੈਕਟ ਹੈਗਾ, ਉਹ ਟੈਂਪਰੇਰੀ ਹੈ। 3-3 ਮਹੀਨੇ ਬਾਅਦ ਉਹਦਾ ਟਾਈਮ ਜਿਹੜਾ ਹਰ ਵਾਰੀ ਵਧਾ ਦਿੱਤਾ ਗਿਆ ਅਤੇ ਉਹ ਵਧਾਉਣ ਨਾਲ ਸਾਨੂੰ ਫਾਇਦਾ ਨਹੀਂ ਹੋਇਆ, ਉਲਟਾ ਘਾਟਾ ਹੋਇਆ, ਕਿਉਂਕਿ ਸਾਡਾ ਡਿਪਾਰਟਮੈਂਟ 'ਚ ਜਿਹੜਾ ਉਹ ਕੇਸ ਚੱਲਦਾ ਸੀ, ਇੱਕ ਕੋਰਟ ਕੇਸ ਸੀ। ਉਹ ਕੋਰਟ ਕੇਸ ਹੋਣ ਕਰਕੇ ਅਸੀਂ ਕਿਸੇ ਨੂੰ ਸਿੱਧੇ ਤੌਰ 'ਤੇ ਜਿਵੇਂ ਪਹਿਲਾਂ ਠੇਕੇ 'ਤੇ ਦਿੰਦੇ ਸੀ ਆਪਣੇ ਯਾਰਡ, ਉਹ ਦੇ ਨਹੀਂ ਸਕਦੇ ਸੀ। ਅਤੇ ਇਸੇ ਨੂੰ ਆਧਾਰ ਬਣਾ ਕੇ ਜਿਹੜਾ ਟੈਂਪਰੇਰੀ ਠੇਕੇ 'ਤੇ ਜਿਹੜਾ ਇਹਨਾਂ ਨੂੰ ਦਿੱਤਾ ਗਿਆ ਸਾਡੇ ਯਾਰਡ ਨੂੰ, ਪਰ ਉਹਦਾ ਸਾਨੂੰ ਬਹੁਤ ਜ਼ਿਆਦਾ ਜਿਹੜਾ ਇੱਕ ਤਰ੍ਹਾਂ ਦਾ ਘਾਟਾ ਪਿਆ। ਪਰ ਘਾਟਾ ਪੈਣ ਦੇ ਬਾਵਜੂਦ ਮੈਂ ਇਹ ਸਮਝਦਾ ਕਿ ਪੰਜਾਬ ਦੇ ਬਹੁਤ ਸਾਰੇ ਡਿਪਾਰਟਮੈਂਟ ਨੇ, ਉਹ ਘਾਟੇ ਦੇ ਡਿਪਾਰਟਮੈਂਟ ਨੇ, ਫਿਰ ਵੀ ਸਾਡਾ ਡਿਪਾਰਟਮੈਂਟ ਜਿਹੜਾ ਵਾਧੇ ਦਾ ਡਿਪਾਰਟਮੈਂਟ ਹੈ। ਇਸ ਲਈ ਇਹਦੇ 'ਤੇ ਤਾਂ ਜਿੰਨਾ ਵੀ ਕੰਮ ਕੀਤਾ ਜਾ ਸਕੇ, ਇਹਦੀ ਕੋਈ ਲਿਮਟ ਨਹੀਂ ਹੈਗੀ, ਇਹਨੂੰ ਕਿੰਨਾ ਵੀ ਜਿਹੜਾ ਅੱਗੇ ਵਧਾਇਆ ਜਾ ਸਕਦਾ।
ਡਿਪਾਰਟਮੈਂਟ ਦੇ ਵਿੱਚ ਹੋਏ ਭ੍ਰਿਸ਼ਟਾਚਾਰ 'ਤੇ ਕੀ ਲੱਗਦਾ ਕਿਹਦੀ ਹੈਗੀ ਆ ਜ਼ਿੰਮੇਵਾਰੀ ਬਣਦੀ ਆ, ਕਿ ਤੁਸੀਂ ਉਹਨਾਂ 'ਤੇ ਐਕਸ਼ਨ ਲੈਣ ਦੀ ਗੱਲ ਕਰੋਗੇ?
ਨਹੀਂ, ਮੈਂ ਤਾਂ ਹਮੇਸ਼ਾ ਹੀ ਕਹਿੰਦਾ, ਜੇ ਕੋਈ ਗਲਤ ਗੱਲ ਹੈਗੀ ਆ ਤਾਂ ਉਹਦੀ ਜਾਂਚ ਕਰਾਉਣੀ ਚਾਹੀਦੀ ਹੈ ਅਤੇ ਉਹਦਾ ਦੇਖਣਾ ਚਾਹੀਦਾ ਵੀ ਇਹਦੇ 'ਚ ਉਣਤਾਈ ਕਿੱਥੇ ਰਹਿ ਗਈ ਸੀ। ਅਤੇ ਬਾਕੀ ਮੇਨ ਮਕਸਦ ਸਾਡਾ ਹੈਗਾ ਕਿ ਇਹਨੂੰ ਨਵੇਂ ਸਿਰੇ ਤੋਂ ਅਸੀਂ ਸਾਡੇ, ਕਿਉਂਕਿ ਕੇਸ ਜਿਹੜੇ ਨੇ ਉਹ ਸਮ ਅਪ ਹੋ ਗਏ ਨੇ, ਕੇਸ ਸਾਡੇ ਨਿਪਟ ਗਏ ਨੇ ਅਤੇ ਹੁਣ ਅਸੀਂ ਰਿਪੇਅਰ ਕਰਵਾ ਰਹੇ ਹਾਂ। ਮੈਂ ਖੁਦ ਜਾ ਕੇ ਬੰਬੇ ਜਾ ਕੇ ਵਿਜਿਟ ਕਰਕੇ ਆਇਆ ਸੀ ਇਹਨੂੰ। ਇਹ ਨਹੀਂ ਹੈਗਾ ਕਿ ਪੰਜਾਬ ਦੇ ਵਿੱਚ ਬੈਠੇ ਬੈਠੇ ਅਸੀਂ ਉਹਨੂੰ ਆਪਦੀ ਚੀਜ਼ ਨੂੰ ਅਸੈਸ ਕਰੀ ਚੱਲੀਏ। ਖੁਦ ਆਪਣਾ ਗਰਾਊਂਡ ਜ਼ੀਰੋ 'ਤੇ ਜਾ ਕੇ ਉਹਨੂੰ ਜਾ ਕੇ ਵਿਜਿਟ ਕਰਕੇ ਦੇਖ ਕੇ ਅਤੇ ਅਸੀਂ ਹੁਣ ਉਹਨੂੰ ਰਿਪੇਅਰ ਉਹਦੀ ਕਰਵਾ ਰਹੇ ਹਾਂ ਅਤੇ ਰਿਪੇਅਰ ਕਰਨ ਤੋਂ ਬਾਅਦ ਅਸੀਂ ਉਹਨੂੰ ਜਲਦੀ ਠੇਕੇ 'ਤੇ ਚੜ੍ਹਾਉਣਾ। ਠੇਕੇ 'ਤੇ ਚੜ੍ਹੂਗਾ ਤਾਂ ਕੁਦਰਤੀ ਬਹੁਤ ਵੱਡੇ ਪੱਧਰ 'ਤੇ ਆਮਦਨ ਜਿਹੜੀ ਹੋਏਗੀ ਅਤੇ ਉਹਦੇ ਨਾਲ ਹੋਰ ਵੀ ਸਾਡੇ ਬਹੁਤ ਵੱਡੇ ਫਾਇਦੇ ਹੋਣਗੇ। ਇੱਕ CSR ਜਿਹੜਾ ਫੰਡ ਹੁੰਦਾ, ਉਹ ਜਦੋਂ ਤੁਸੀਂ 5 ਕਰੋੜ ਤੋਂ ਉੱਪਰ ਆਮਦਨ ਹੁੰਦੀ ਹੈ, ਤੁਹਾਨੂੰ ਕਿਤੋਂ ਪ੍ਰੋਫਿਟ ਹੁੰਦਾ, ਤਾਂ ਤੁਸੀਂ CSR fund ਜਿਹੜਾ ਉਹਦਾ ਕੋਈ 5%, 2%, 1%, ਜੋ ਵੀ ਉਹਦਾ ਕੋਈ ਇੱਕ ਰੂਲ ਹੈ, ਉਹ ਰੂਲ ਮੁਤਾਬਕ ਤੁਸੀਂ ਸਮਾਜ ਸੇਵਾ ਦੇ ਖੇਤਰ ਵਿੱਚ ਵੀ ਫੰਡ ਜਿਹੜਾ ਤੁਸੀਂ ਲਾ ਸਕਦੇ ਹੋ। ਅਤੇ ਅਸੀਂ ਉਹ ਵੀ ਉੱਧਰ ਜਿਹੜੀ ਕੋਸ਼ਿਸ਼ ਆਪਦੀ ਕਰਾਂਗੇ। ਪਹਿਲਾਂ ਸਾਡੇ ਡਿਪਾਰਟਮੈਂਟ ਨੇ ਅਜਿਹੀ ਸਹਾਇਤਾ ਪਹਿਲਾਂ ਬਹੁਤ ਕੀਤੀ ਹੈ ਅਤੇ ਚੰਗੇ ਲਾਭ ਜਿਹੜੇ ਨੇ ਦੇਖਣ ਨੂੰ ਮਿਲਣਗੇ।
ਜੇ ਗੱਲ ਕਰੀਏ ਰੁਜ਼ਗਾਰ ਦੀ, ਇਸ ਡਿਪਾਰਟਮੈਂਟ ਦੇ ਵਿੱਚ ਕਿੰਨੇ ਕੁ ਰੁਜ਼ਗਾਰ ਮਿਲ ਸਕਦੇ, ਮੁਹੱਈਆ ਹੋ ਸਕਦੇ ਆ? ਕੀ ਉੱਥੇ ਜਿਹੜੀਆਂ ਵੈਕੈਂਸੀਜ਼ ਹੈਗੀਆਂ ਨੇ ਉਹ ਪੂਰੀਆਂ ਨੇ ਸਰ?
ਜਿਹੜਾ ਡੇਹਲੋਂ ਵਾਲਾ ਪ੍ਰੋਜੈਕਟ ਹੈ, ਉਹ ਸਾਡਾ ਕੌਨਕੋਰ ਦੇ ਨਾਲ ਮਿਲ ਕੇ ਜਿਹੜਾ ਉਹ ਚੱਲਦਾ। ਉਹਨਾਂ ਦਾ ਐਗਰੀਮੈਂਟ ਦੇ ਵਿੱਚ ਜਿਹੜਾ, ਕਿਉਂਕਿ ਰੇਲਵੇ ਤੋਂ ਮਾਲ ਉਤਰਦਾ, ਇਸ ਲਈ ਕੌਨਕੋਰ ਦੇ ਨਾਲ ਅਲਾਇੰਸ ਹੈ ਅਤੇ ਉਹਨਾਂ ਦਾ 51% ਸ਼ੇਅਰ ਹੈ ਅਤੇ ਸਾਡਾ 49% ਹੈ ਕੌਨਵੇਅਰ ਦਾ। ਕੌਨਕੋਰ ਅਤੇ ਕੌਨਵੇਅਰ ਦੋਵੇਂ ਜੁਆਇੰਟ ਜਿਹੜਾ ਉੱਥੇ ਕੰਮ ਕਰ ਰਹੇ ਨੇ ਅਤੇ ਉੱਥੇ ਜਿਹੜੇ ਆਸ-ਪਾਸ ਦੇ ਲੋਕ ਨੇ ਉਹਨਾਂ ਨੂੰ ਰੁਜ਼ਗਾਰ ਕੁਦਰਤੀ ਇਹ ਮਿਲਦਾ, ਕਾਫੀ ਵੱਡੀ ਗਿਣਤੀ ਦੇ ਵਿੱਚ ਹੈ। ਅਤੇ ਮੇਰੇ ਕੋਲ ਐਗਜੈਕਟ ਡਾਟਾ ਤਾਂ ਨਹੀਂ, ਪਰ ਵੱਡੀ ਗਿਣਤੀ ਦੇ ਵਿੱਚ ਤੁਸੀਂ ਵੇਖਦੇ ਹੋ ਜਦੋਂ ਐਡਾ ਵੱਡਾ ਪ੍ਰੋਜੈਕਟ ਹੋਵੇ ਤਾਂ ਮੈਂ ਬੰਬੇ ਕਿਉਂਕਿ ਖੁਦ ਵਿਜਿਟ ਕੀਤਾ ਸੀ, ਤਾਂ ਉੱਥੇ 100 ਦੇ ਕਰੀਬ ਤਾਂ ਉੱਥੇ ਸਿਰਫ ਸਿਕਿਉਰਿਟੀ ਵਾਲਾ ਹੀ ਹੋਣਾ। ਤੁਸੀਂ ਵੇਖ ਲਓ ਵੀ ਜਿੱਥੇ 100 ਦੇ ਕਰੀਬ ਸਿਰਫ ਸਿਕਿਉਰਿਟੀ ਵਾਲੇ ਲੋਕ ਹੋਣ ਤਾਂ ਕਿੱਡਾ ਵੱਡਾ ਡਿਪਾਰਟਮੈਂਟ ਜਿਹੜਾ ਹੋਵੇਗਾ। ਇਹ ਗੱਲ ਹੈਗੀ, ਵਧੀਆ ਢੰਗ ਨਾਲ ਕੰਮ ਕੀਤਾ ਜਾ ਸਕਦਾ। ਅਸੀਂ ਕਰਨ ਦੀ ਅੱਗੇ ਸਾਡੀਆਂ ਜਿਹੜੀਆਂ ਯੋਜਨਾਵਾਂ ਨੇ, ਇਹਨੂੰ ਚੰਗਾ ਲਾਭ ਦਾ ਜਿਹੜਾ ਅਸੀਂ।